ਨਿਰਾ ਸੱਪ ਜਿਹਾ ਵਾਂਗੂ ਹੀ ਲੱਗੀ ਜਾਂਦਾ ਬਈ, ਇਹਨੂੰ ਕਿਵੇਂ ਖਾਂਦੇ ਹੋਣਗੇ ਯਾਰ, ਇਹਨੂੰ ਤਾਂ ਵੇਖ ਕੇ ਉਹੀ ਡਰ ਲੱਗੀ ਜਾਂਦਾ ਆਪਾਂ ਨੂੰ। ਨਾਗਾਲੈਂਡ ਦਾ ਕਲਚਰ ਆ ਵੀ ਇੱਧਰਲੇ ਲੋਕ ਮੀਟ ਬਹੁਤ ਖਾਂਦੇ ਨੇ, ਜਿਵੇਂ ਕਿ ਸੱਪ ਹੋ ਗਿਆ, ਡੱਡੂ ਹੋ ਗਿਆ, ਕੁੱਤਾ ਹੋ ਗਿਆ ਤੇ ਹੋਰ ਵੀ ਕਈ ਸਾਰੀਆਂ ਚੀਜ਼ਾਂ ਜਿਨ੍ਹਾਂ ਦਾ ਮੀਟ ਇਹ ਲੋਕ ਖਾਂਦੇ ਨੇ, ਤੇ ਇਹ ਇਹਨਾਂ ਦੇ ਕਲਚਰ ਦਾ ਇੱਕ ਹਿੱਸਾ, ਇੱਕ ਪਾਰਟ ਹੈ। ਤੇ ਉਹੀ ਬਾਈ ਅੱਜ ਆਪਾਂ ਇੱਕ ਮਾਰਕੀਟ ਦੇਖਣ ਆਏ ਆ ਜਿੱਥੇ ਕਿ ਇਹ ਸਾਰੀਆਂ ਚੀਜ਼ਾਂ ਦਾ ਮੀਟ ਵਿਕਦਾ ਹੈ। ਦੇਖੋ ਯਾਰ, ਨਿਰਾ ਸੱਪ ਵਾਂਗੂ ਹੀ ਲੱਗੀ ਜਾਂਦਾ। ਉਹ ਦੇਖੋ ਬਾਈ, ਉਵੇਂ ਹੀ ਮੂੰਹ ਜਿਹਾ ਤਾਂ ਚੱਕੀ ਜਾਂਦਾ। इसको थोड़ा सा बाहर निकाल के दिखाओगे मुझे? ਉਹ ਤੁਹਾਡਾ ਭਲਾ ਹੋ ਜੇ ਬਾਈ, ਆਹ ਦੇਖੋ ਬਾਈ, ਬਿਲਕੁਲ ਹੀ ਬਾਈ ਇਹ तो सांप, इसको क्या बोलते हैं वैसे? ਕੁਚੀਆ। ਬਾਈ ਦੇਖੋ ਤੁਸੀਂ, ਨਿਰਾ ਸੱਪ ਜਿਹਾ ਵਾਂਗੂ ਹੀ ਲੱਗੀ ਜਾਂਦਾ ਬਈ, ਇਹਨੂੰ ਕਿਵੇਂ ਖਾਂਦੇ ਹੋਣਗੇ ਯਾਰ, ਇਹਨੂੰ ਤਾਂ ਵੇਖ ਕੇ ਉਹੀ ਡਰ ਲੱਗੀ ਜਾਂਦਾ ਆਪਾਂ ਨੂੰ। ਇਹ ਕਿਤਨੇ ਰੁਪਏ क्या ਹਿਸਾਬ ਵਿਕਤਾ ਹੈ? 250 का 1 ਕਿਲੋ ਹੈ, 250 ਰੁਪਏ ਕਿਲੋ ਵਿਕਦਾ ਵੀ। ਇਹ ਕੁਚੀਆ ਮੱਛੀ ਕਹਿੰਦੇ ਨੇ ਜਿਹੜੀ ਸੱਪ ਵਰਗੀ ਹੈ। क्या है ये? घुटना? ਉਹ ਤੇਰਾ ਭਲਾ ਲੈ ਜੇ। कच्चा खा जाते हो आप हैं? ਦੇਖੋ ਬਾਈ, ਇਹ ਪੂਰਾ ਜਿਹੜਾ ਮੀਟ ਹੈਗਾ ਸਾਰਾ ਸੂਅਰ ਦਾ ਹੈਗਾ। ਬਾਈ ਕਹਿੰਦਾ ਨਾਗਾ ਲੋਕ ਸਾਰੇ ਕੱਚਾ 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 ਖਾਂਦੇ ਨੇ ਯਾਰ। ਬਾਈ ਸਾਹਿਬ, ਇੱਧਰ ਦੇਖੋ ਤੁਸੀਂ ਯਾਰ ਮੱਛੀ। भाई, ये कितने किलो की होगी? 15 किलो की एक। एक बार उठा के दिखाओगे? उठाई नहीं जाएगी, नहीं उठा सकते। ਇਹ ਆ ਦੇਖੋ ਬਾਈ, ਬਾਈ ਹੁਣ ਚੱਕ ਕੇ ਦਿਖਾਊਗਾ ਬਾਈ, ਕਿੱਡੀ ਵੱਡੀ ਮੱਛੀ ਹੈ ਯਾਰ। ਉਹ ਤੇਰਾ ਭਲਾ ਹੋ ਜੇ। ਦੇਖੋ ਬਾਈ, ਹਾਈਟ ਦੇਖੋ ਮੱਛੀ ਦੀ, ਬਾਈ ਦੇ ਥੱਲੋਂ ਗੋਡਿਆਂ ਤੋਂ ਲੈ ਕੇ ਤੇ ਕਿੱਥੋਂ ਤੱਕ ਆਈ ਜਾਂਦੀ ਹੈ ਬਾਈ। इसका ਰੇਟ क्या है? 500 ਰੁਪਏ ਕਿਲੋ। ਆਹ ਦੇਖੋ ਬਾਈ, ਕਿਵੇਂ ਰੱਸੀ ਦੇ ਨਾਲ ਇਹਨਾਂ ਨੇ ਡੱਡੂ ਬੰਨ੍ਹ ਰੱਖੇ ਬਾਈ। कितने रुपए का ये? 300 का ਇੱਕ ਰੱਸੀ ਪੂਰਾ। ਦੇਖੋ ਬਾਈ, ਆਹ ਜਿਹੜੇ ਰੱਸੀ ਦੇ ਨਾਲ ਇੱਕ ਦੇ ਨਾਲ ਜਿੰਨੇ ਬੰਨੇ ਹੋਏ ਆ ਨਾ, ਇਹ 300 ਰੁਪਏ ਦੇ ਨੇ। ਇਧਰਲੇ ਪਾਸੇ ਤੁਹਾਨੂੰ ਮੈਂ ਫੜ ਕੇ ਦਿਖਾਉਣਾ, ਇਹਦੇ ਵਿੱਚ ਆ ਛੋਟੀਆਂ ਡੱਡੀਆਂ ਨੇ ਬਾਈ। ਉਧਰਲੇ ਪਾਸੇ ਵੱਡੇ ਡੱਡੂ ਹੈ ਨਾ, ਇਧਰਲੇ ਪਾਸੇ ਆ ਛੋਟੀਆਂ ਡੱਡੀਆਂ ਵੀ ਜਿਹੜੇ ਲੋਕ ਖਾਂਦੇ ਨੇ ਇੱਥੇ। ਇੱਧਰ ਦੇਖੋ ਤੁਸੀਂ, ਆਂਟੀ ਕਿਵੇਂ ਸਾਫ਼ ਕਰੀ ਜਾਂਦੇ ਰੱਸੀ ਦੇ ਨਾਲ ਡੱਡੂ। ਇੱਧਰ ਦੇਖੋ ਬਾਈ, ਇੱਧਰ ਇਹਨਾਂ ਨੇ ਬਤਕਾਂ ਦੇ ਢੇਰ ਲਾਏ ਹੋਏ ਆ। ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਸੋਹਣੀਆਂ ਯਾਰ। ਆਪਾਂ ਜਿਹੜੀਆਂ ਬਤਕਾਂ ਦੇਖਦੇ ਨੇ ਆਪਣੇ ਟੋਭਿਆਂ ਦੇ ਵਿੱਚ, ਆਪਾਂ ਛੱਪੜਾਂ ਦੇ ਵਿੱਚ ਦੇਖਦੇ ਨੇ, ਆਪਾਂ ਛੱਡਦੇ ਹੁੰਦੇ ਆ ਨਾ ਵੀ ਸੋਹਣੀਆਂ ਲੱਗਦੀਆਂ। ਤੇ ਇੱਥੇ ਦੇਖੋ ਇਹਨਾਂ ਨੇ ਢੇਰ ਲਾ ਰੱਖੀਆਂ ਵੀ ਸਾਰੇ ਇਹ ਲੋਕ ਇਹਨਾਂ ਬਤਕਾਂ ਨੂੰ ਖਾਂਦੇ ਨੇ। ਤੇ ਇੱਧਰਲੇ ਪਾਸੇ ਬਈ ਕਬੂਤਰ ਆ ਗਏ ਵੀ ਜਿਹੜੇ ਆਪਣੇ ਚੀਨੇ ਕਬੂਤਰ ਤੇ ਗੋਲੇ ਕਬੂਤਰ ਹੁੰਦੇ ਆ, ਉਹ ਮਿਕਸ ਨੇ ਵੀ ਇਹਦੇ ਵਿੱਚ, ਇਹਨਾਂ ਦਾ ਵੀ ਮੀਟ ਬਣਾਇਆ ਜਾਂਦਾ। ਬਾਕੀ ਬਾਈ ਨੂੰ ਪੁੱਛਦੇ ਆ ਬਤਕ ਦਾ ਕੀ ਰੇਟ ਹੈਗਾ। ਇਹ ਬਤਕ ਕਿਤਨੇ ਰੁਪਏ ਕੀ ਹੈ? ਬਤਕ, ਬਤਕ।
ये बात तो ये वाला 2000, 3000।
ये नहीं, ये। हाँ। 3000 का एक?
ना, दो दो।
दो, 3000 का दो है। और कबूतर?
कबूतर 400।
400 का एक जोड़ा?
दो दो।
जोड़ा है, 400 के दो। ਲਓ ਵੀ ਗਾਹਕ ਆ ਗਏ ਵੀ ਬਤਕ ਦੇ। ਆ ਚੱਕੋ।
ਅੰਕਲ ਕਹਿੰਦਾ ਵੀ 2900 ਰੁਪਏ ਦੀ ਦੇਵਾਂਗੇ ਤੇ ਆਂਟੀ ਹੋਰਾਂ ਨੇ ਸ਼ਾਇਦ ਰੇਟ ਘੱਟ ਲਾਇਆ, ਗੱਲ ਬਣੀ ਨਹੀਂ। ਤੇ ਚਲੋ ਵੀ ਚੱਲਦੇ ਆਂ ਵੀ ਹੁਣ ਆਪਾਂ ਕੁੱਤਿਆਂ ਦਾ ਜਿਹੜਾ ਮੀਟ ਹੈਗਾ ਵੀ ਜਿੱਥੇ ਕੁੱਤੇ ਬੰਨੇ ਹੁੰਦੇ ਨੇ, ਬੋਰਿਆਂ ਦੇ ਵਿੱਚ ਪਾਏ ਹੁੰਦੇ ਨੇ ਵੀ, ਉਹ ਪਾਸਾ ਦੇਖਦੇ ਆ ਵੀ ਉਹ ਲੱਭਦੇ ਆ ਵੀ ਉਹ ਕਿੱਧਰਲੇ ਪਾਸੇ ਆ। ਬਾਕੀ ਬਾਈ ਇਸ ਮਾਰਕੀਟ ਦੇ ਵਿੱਚ ਇਕੱਲਾ ਮੀਟ ਹੀ ਨਹੀਂ ਵਿਕਦਾ, ਇਹਦੇ ਵਿੱਚ ਬਾਈ ਇੱਧਰਲੀਆਂ ਜੰਗਲੀ ਸਬਜ਼ੀਆਂ ਜਿਵੇਂ ਹੋਈਆਂ ਵੀ ਜਿਹੜੀਆਂ ਅੱਜ ਤੱਕ ਆਪਾਂ ਨਾ ਤੇ ਕਦੀ ਦੇਖੀਆਂ ਸੀਗੀਆਂ ਤੇ ਨਾ ਹੀ ਕਦੀ ਵੀ ਆਪਾਂ ਸੁਣੀਆਂ ਸੀਗੀਆਂ, ਉਹ ਸਬਜ਼ੀਆਂ ਵੀ ਵਿਕਦੀਆਂ। ਤੇ ਉਹ ਸਬਜ਼ੀਆਂ ਬਾਰੇ ਵੀ ਆਪਾਂ ਇੱਧਰ ਜਾਣਕਾਰੀ ਲਵਾਂਗੇ, ਸਾਰੀਆਂ ਦੇਖਾਂਗੇ। ਤੇ ਹੋਰ ਇੱਧਰ ਬਈ ਕੱਪੜੇ ਵਗੈਰਾ ਜਿਹੜੇ ਹੁੰਦੇ ਆ ਪੁਰਾਣੇ ਸੈਕਿੰਡ ਹੈਂਡ, ਉਹ ਵੀ ਸਾਰੇ ਵਿਕਦੇ ਨੇ। ਸਾਰੀ ਮਾਰਕੀਟ ਦਾ ਆਪਾਂ ਤੋਰਾ ਫੇਰਾ ਕਰਾਂਗੇ। ਇਹ ਕਿਆ ਹੈ ਦੀਦੀ? ਹੈ ਪੁੱਕਾ? ਆਹ ਦੇਖੋ ਵੀ ਆਹ ਪਤਾ ਨਹੀਂ ਕੀ ਹੈ ਯਾਰ, ਮੱਛਰ ਜਿਹਾ ਹੈਗੀ, ਕੋਈ ਮੱਖੀ ਹੈ ਯਾਰ, ਪਤਾ ਨਹੀਂ ਕਾਕਰੋਚ ਹੈ ਕਿ ਮੱਖੀ ਹੈ, ਪਤਾ ਨਹੀਂ ਕੀ ਚੀਜ਼ ਹੈ ਯਾਰ। अच्छा, बैम्बू के जो पत्ते होते हैं उसमें होता है ये। ਬਾਈ ਜਿਹੜੇ ਵਾਂਸ ਹੁੰਦੇ ਆ ਨਾ, ਵਾਂਸ ਦੇ ਪੱਤਿਆਂ ਦੇ ਵਿੱਚ ਹੁੰਦੀ ਹੈ ਵੀ ਆ ਮੱਖੀ ਜੀ, ਪਤਾ ਨਹੀਂ ਹੁਣ ਇਹ ਕੀ ਚੀਜ਼ ਹੈਗੀ ਹੈ, ਮੱਖੀ ਨੂੰ ਵੀ ਲੋਕ ਖਾਂਦੇ ਆ। जैसे ये अभी पड़ा हुआ है, इसको फ्राई करके, तेल में फ्राई करके फिर खाते हैं। ਲਓ ਵੀ ਆਹ ਜਿਹੜੀਆਂ ਮੱਖੀਆਂ ਹੈਗੀਆਂ ਨਾ, ਆਹ ਮੱਖੀਆਂ ਦਾ ਇੱਕ ਡੱਬਾ ਜੇ ਤੁਸੀਂ ਲੈਣਾ ਤਾਂ ਇਹਦਾ ਵੀ 100 ਰੁਪਏ ਪੇ ਕਰਨਾ ਪਏਗਾ ਤੁਹਾਨੂੰ। ਦੇਖ ਲਓ ਯਾਰ ਲੋਕ ਕੀ ਕੀ ਚੀਜ਼ਾਂ ਖਾਂਦੇ ਨੇ ਨਾ। ਓਕੇ ਦੀਦੀ, thank you, thank you ਜੀ। ਇੱਧਰ ਵੇਖੋ ਬਾਈ ਤੁਸੀਂ, ਹੋਏ ਹੋਏ ਹੋਏ, ਮੁਸ਼ਕ ਹੀ ਬੜਾ ਗੰਦਾ ਆਈ ਜਾਂਦਾ, ਪਤਾ ਨਹੀਂ ਕਿੰਨੀਆਂ ਕੁ ਪੁਰਾਣੀਆਂ ਹੋਣਗੀਆਂ। ਇੱਧਰ ਛੋਟੀ ਆ ਗਈ ਮੱਛੀ ਤੇ ਇੱਧਰ ਥੋੜੀ ਵੱਡੀ ਤੇ ਇੱਧਰ ਹੋਰ ਵੱਡੀਆਂ ਆ ਗਈਆਂ ਬਈ। ਇਹ ਆ ਵੀ ਡਰਾਈ ਫਿਸ਼। चटनी, चटनी बनाते इसकी? ਠੀਕ ਹੈ, ਦੀਦੀ ਕਹਿੰਦੇ ਵੀ ਇਹਦੀ ਚਟਨੀ ਬਣਾਉਣੇ ਆ ਵੀ ਚਟਨੀ ਬੜੀ ਸਵਾਦ ਬਣਦੀ ਹੈ। ਕਰ ਲਓ ਬਈ ਗੱਲ ਤੁਸੀਂ। ਆਹ ਤਾਂ ਨਿੱਕੇ ਨਿੱਕੇ ਪੋਂਗ ਹੀ ਆ ਵੀ, ਦੇਖੋ ਇਹਨਾਂ ਦੀਆਂ ਅੱਖਾਂ ਦਿਖਦੀਆਂ ਪਈਆਂ ਵਿੱਚ। ਐ ਲਾ ਛੱਡੀ ਆ ਵੀ ਤੈਂ ਅਖਬਾਰ ਤੇ, ਜਿਵੇਂ ਬਈ ਆਪਣੇ ਮਸਾਲੇ ਵੇਚਦੇ ਹੁੰਦੇ ਆ ਨਾ, ਲਾਲ ਮਿਰਚਾਂ ਹੋ ਗਈਆਂ, ਕਾਲੀਆਂ ਮਿਰਚਾਂ, ਤੇ ਉਸੇ ਤਰ੍ਹਾਂ ਵੀ ਦੇਖੋ ਤੁਸੀਂ ਸੁੱਕੀਆਂ ਮੱਛੀਆਂ ਦਾ ਢੇਰ ਲਾ ਰੱਖਿਆ ਵੀ ਕਿਵੇਂ। ਦੇਖੋ ਇੱਥੇ ਇੱਕ ਤੁਹਾਨੂੰ ਹੋਰ ਦਿਖਾਉਣਾ ਵੀ ਇੱਥੇ ਨਾ ਸਨੇਲ ਵੀ ਵਿਕਦੀ ਆ ਬਈ, ਤੇ ਸਨੇਲ ਜਿਹੜੀ ਹੈਗੀ ਹੈ ਨਾ, ਉਹ ਤਾਂ ਬਈ ਇਹ ਬੜੇ ਚਾਵਾਂ ਨਾਲ ਖਾਂਦੇ ਆ। ਇਹ ਬਾਈ ਸਨੇਲ ਹੈ, ਮੈਂ ਇੱਥੇ ਸਕਰੀਨ ਤੇ ਲਾ ਦੂੰਗਾ, ਤੁਸੀਂ ਦੇਖ ਲਿਓ ਵੀ ਇਹਨੂੰ ਕਹਿੰਦੇ ਜੋਕ ਜੀ ਜਿਵੇਂ ਹੁੰਦੀ, ਉਸ ਹਿਸਾਬ ਦਾ ਇਹ ਕੀੜਾ ਹੁੰਦਾ ਵੀ ਇਹ ਕੀੜਾ ਵੀ ਇੱਧਰ ਖਾਂਦੇ ਆ ਵੀ ਲੋਕ। ये पूरा कितने का है? ਇਹ 300 ਪੂਰਾ ਹੈ, 100 100 100, 300 ਹੋ ਗਿਆ ਹੈ। ਅੱਛਾ, ਲਓ ਵੀ ਆਹ ਦਾਦੀ ਕਹਿੰਦੀ ਵੀ ਇੱਕ ਜਿਹੜਾ ਕਟੋਰਾ ਹੈਗਾ ਇਹ 100 ਰੁਪਏ ਦਾ ਤੇ ਤਿੰਨੇ ਕਟੋਰੇ ਜੇ ਤੂੰ ਲੈਣੇ ਆ ਤਾਂ 300 ਦੇ। ਮੈਂ ਕਿਹਾ ਨਹੀਂ ਨਹੀਂ ਦਾਦੀ, ਆਪਾਂ ਤਾਂ ਰੋਟੀ ਬ੍ਰੈਡ ਨਾਲ ਹੀ ਠੀਕ ਹੈ ਕੰਮ ਵੀ। ਦੇਖ ਲਓ ਯਾਰ ਤੁਸੀਂ ਹਨਾ ਵੀ ਅੱਡ ਅੱਡ ਕਲਚਰ ਦੇ ਵਿੱਚ ਕਿਵੇਂ ਲੋਕ ਵੀ ਚੀਜ਼ਾਂ ਖਾਂਦੇ ਆ ਯਾਰ। ਇਹ ਆਹ ਦੇਖੋ ਵੀ, ਇਹ ਦੇਖੋ ਹੁਣ ਅੰਦਰੋਂ ਦੇਖੋ ਹਿੱਲੀ ਜਾਂਦੀ ਹੈ, ਬਾਹਰ ਨੂੰ ਆਊਗੀ ਸ਼ਾਇਦ, ਤੁਹਾਨੂੰ ਮੈਂ ਦਿਖਾਉਣਾ। ਉਹ ਦੇਖੋ, ਦੇਖੋ ਹੌਲੀ ਹੌਲੀ ਕੀੜਾ ਆ ਬਾਹਰ ਆਈ ਜਾਂਦਾ। ਇਹਨੂੰ ਤਾਂ ਇਹ ਬਾਹਲੇ ਚਾਅ ਨਾਲ ਖਾਂਦੇ ਆ ਵੀ ਆ ਜਿਹੜੇ ਸਨੇਲ ਜਿਹੜਾ ਕੀੜਾ ਹੁੰਦਾ ਇਹਨੂੰ। ਇੱਧਰ ਹੋਰ ਵੀ ਦੇਖੋ ਕਿੰਨੇ ਸਾਰੇ ਪਏ ਹੋਏ ਨੇ ਆ, ਸਾਰੇ ਸਨੇਲ ਆ ਵੀ ਇਹ। ਪਿੱਛੇ ਇੱਕ ਜਗ੍ਹਾ ਤੇ ਇੱਕ ਬੱਠਲ ਦੇ ਵਿੱਚ ਨਾ ਮੈਂ ਕੁੱਤੇ ਦਾ ਮੀਟ ਵੇਖਿਆ ਸੀ ਵੀ ਕੁੱਤੇ ਨੂੰ ਵੱਢ ਕੇ ਉਹਨਾਂ ਨੇ ਉਵੇਂ ਹੀ ਰੱਖਿਆ ਹੋਇਆ, ਤੇ ਕੋਸ਼ਿਸ਼ ਕਰਾਂਗਾ ਮੈਂ ਤੁਹਾਨੂੰ ਦਿਖਾਉਣ ਦੀ। ਅੱਗੇ ਆ ਵੀ ਇੱਕ ਬੱਠਲ, ਉਹ ਬੱਠਲ ਦੇ ਵਿੱਚ ਪਿਆ ਸੀ ਕੁੱਤਾ।
ਇੱਧਰ ਹੀ ਸੀਗਾ ਅੱਗੇ ਕਿਤੇ, ਮੈਂ ਦੇਖਿਆ ਸੀਗਾ ਜਦੋਂ ਪਹਿਲਾਂ ਗੇੜਾ ਮਾਰ ਕੇ ਗਿਆ ਇਸ ਪਾਸੇ। ਪਤਾ ਨਹੀਂ ਹੁਣ ਚੱਕ ਨਾ ਦਿੱਤਾ ਹੋਵੇ ਯਾਰ। ਵੇਖਿਆ, ਉਹ ਵੇਖੋ, ਜ਼ੂਮ ਕਰਦਾ, ਆਹ ਲਾਲ ਜਿਹਾ ਜਿਹੜਾ ਬੱਠਲ ਉਹਦੇ ਵਿੱਚ ਤੁਹਾਨੂੰ ਪੈਰ ਦਿਸੀ ਜਾਂਦੇ ਨਾ, ਉਹ ਕੁੱਤੇ ਦਾ ਮੀਟ ਹੀ ਹੈ ਬਾਈ। ਉਹ ਦੇਖੋ ਸਾਹਮਣੇ ਉਹ ਰਿਹਾ।